ਅਸੀਂ ਤੁਹਾਨੂੰ ਹਰ ਰੋਜ਼, ਹਰ ਦੂਜੇ ਤੀਜੇ ਦਿਨ ਮੌਸਮ ਦਾ ਹਾਲ ਦਿਖਾਉਂਦੇ ਹਾਂ। ਕਦੇ ਤਾਂ ਬਹੁਤ ਜ਼ਿਆਦਾ ਗਰਮੀ ਤੇ ਕਦੇ ਬਹੁਤ ਜ਼ਿਆਦਾ ਬਾਰਿਸ਼। ਥੋੜ੍ਹੇ ਬਹੁਤ ਬਾਰਿਸ਼ ਨਾਲ ਹੀ ਗੁਰੂ ਨਾਨਕਪੁਰੇ ਦਾ ਹਾਲ ਤੇ ਦਾਣਾ ਮੰਡੀ ਦਾ ਹਾਲ ਦਿਖਾਉਂਦੇ ਹਾਂ ਤੁਹਾਨੂੰ। ਇੰਨਾ ਪਾਣੀ ਰੋਡਾਂ ਤੇ, ਸੜਕਾਂ ਤੇ ਰੁਕ ਜਾਂਦਾ ਹੈ ਕਿ ਲੋਕਾਂ ਨੂੰ ਆਉਣ ਜਾਣ 'ਚ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਹੈ। ਡੇ ਬਾਈ ਡੇ ਤੁਹਾਨੂੰ ਅਪਡੇਟ ਦਿਖਾਉਂਦੇ ਰਹਿੰਦੇ ਹਾਂ। ਤੁਸੀਂ ਦੇਖ ਰਹੇ ਹੋ ashok bansal ਦੀ ਰਿਪੋਰਟ bathinda ਤੋਂ। ਕੁਝ ਕੁ ਮਿੰਟ ਪਹਿਲਾਂ ਧੁੱਪ ਖੜੀ ਸੀ ਬਹੁਤ ਜ਼ਿਆਦਾ ਤੇਜ਼, ਤੇ ਹੁਣ ਤੁਹਾਨੂੰ ਮੌਸਮ ਦਾ ਹਾਲ ਦਿਖਾ ਰਹੇ ਹਾਂ। ਬੱਦਲ ਪੂਰੇ ਕਾਲੇ ਛਾਏ ਹੋਏ ਆ, ਪੂਰੇ ਬੱਦਲ ਕਾਲੇ ਛਾਏ ਹੋਏ ਆ। ਇਹ ਹੈ ਮੌਸਮ ਦਾ ਹਾਲ ਜੀ। ਜੁੜੇ ਰਹੋ ਸਾਡੇ ਨਾਲ roshni punjab di channel ਤੋਂ। bathinda ਤੋਂ ashok bansal।